ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਖਤਾਂ ਦਾ ਸਿਲਸਿਲਾ ਸ਼ੁਰੂ ਕਰੀਏ?
ਹਾਂਜੀ, ਅੱਜ ਪਹਿਲਾ ਖਤ ਈਮੇਲ ਰਾਹੀਂ ਪ੍ਰੋਫੈਸਰ ਪਰਮਜੀਤ ਢੀਂਗਰਾ ਹੋਰਾਂ ਦਾ ਹੈ। ਉਹਨਾਂ ਨੂੰ ਸੰਪਾਦਕੀ ਲੇਖ ਪ੍ਰੋਫੈਸਰ ਦੀ ਗ੍ਰਿਫਤਾਰੀ ਪੜ੍ਹ ਕੇ ਇਹ ਗੱਲ ਚਿੰਤਾ ਦਾ ਵਿਸ਼ਾ ਵੀ ਜਾਪੀ ਤੇ ਕਈ ਸਵਾਲ ਖੜ੍ਹੇ ਕਰਨ ਵਾਲੀ ਵੀ।
ਜੀ।
ਉਹ ਕਹਿੰਦੇ ਨੇ ਕਿ ਦੇਸ਼ ਦੇ ਸੰਵਿਧਾਨ ਵਿੱਚ ਹਰ ਨਾਗਰਿਕ ਨੂੰ ਬੋਲਣ ਤੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੱਤੀ ਗਈ ਹੈ।
ਜੀ।
ਇਹ ਸਾਡੇ ਮਨੁੱਖੀ ਅਧਿਕਾਰਾਂ 'ਚ ਸ਼ਾਮਲ ਹੈ। ਕੀ ਇਸ ਆਜ਼ਾਦੀ ਨੂੰ ਸੋਸ਼ਲ ਮੀਡੀਆ ਦੀ ਇੱਕ ਪੋਸਟ ਕਾਰਨ ਕੁਚਲਿਆ ਜਾ ਸਕਦਾ ਹੈ?
ਬਿਲਕੁਲ, ਇੱਥੇ ਨਹੀਂ ਰੁਕੇ, ਉਹਨਾਂ ਨੇ ਅੱਗੇ ਲਿਖਿਆ ਜੀ ਕਿ ਸਿੱਖਿਆ ਸ਼ਾਸਤਰੀ ਦਾ ਕੰਮ ਸਿਰਫ ਪੜ੍ਹਾਉਣਾ ਜਾਂ ਖੋਜ ਕਰਨਾ ਹੀ ਨਹੀਂ ਹੁੰਦਾ, ਸਗੋਂ ਕਿਸੇ ਵੀ ਮਸਲੇ ਤੇ ਆਲੋਚਨਾਤਮਕ ਟਿੱਪਣੀ ਕਰਨ ਦਾ ਵੀ ਉਹਨੂੰ ਅਧਿਕਾਰ ਹੁੰਦਾ ਹੈ। ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ ਦੀ ਆਪਰੇਸ਼ਨ ਸਿੰਦੂਰ ਬਾਰੇ ਟਿੱਪਣੀ ਕਾਰਨ ਹੋਈ ਗ੍ਰਿਫਤਾਰੀ ਤੋਂ ਇਹ ਭਾਸਦਾ ਹੈ ਕਿ ਅਸਹਿਮਤੀ ਨੂੰ ਦੇਸ਼ ਧਰੋਹ ਵਜੋਂ ਦੇਖਿਆ ਜਾ ਰਿਹਾ ਹੈ। ਰਵਨੀਤ, ਪ੍ਰੋਫੈਸਰ ਖਾਨ ਨੂੰ ਸੁਪਰੀਮ ਕੋਰਟ ਨੇ ਅੰਤਰਿਮ ਜ਼ਮਾਨਤ ਤਾਂ ਦੇ ਦਿੱਤੀ ਹੈ, ਪਰ ਸੋਸ਼ਲ ਮੀਡੀਆ ਤੇ ਉਸ ਵੱਲੋਂ ਵਰਤੇ ਗਏ ਸ਼ਬਦਾਂ ਦੀ ਚੋਣ ਤੇ ਸਵਾਲ ਉਠਾਇਆ ਹੈ। ਇਹੀ ਨਹੀਂ, ਉਹਨਾਂ ਨੇ ਮਾਮਲੇ ਦੀ ਜਾਂਚ ਲਈ ਸਿੱਟ ਕਾਇਮ ਕਰਨ ਦੇ ਨਿਰਦੇਸ਼ ਦਿੱਤੇ ਹਨ ਤੇ ਨਾਲ ਹੀ ਉਸ ਨੂੰ ਆਪਣਾ ਪਾਸਪੋਰਟ ਜਮ੍ਹਾਂ ਕਰਵਾਉਣ ਲਈ ਵੀ ਕਿਹਾ ਹੈ, ਪਰ ਨਾਲ ਹੀ ਉਸ ਤੇ ਪਾਬੰਦੀ ਲਗਾ ਦਿੱਤੀ ਹੈ ਕਿ ਉਹ ਆਪਰੇਸ਼ਨ ਸਿੰਦੂਰ ਜਾਂ ਆਪਣੇ ਚੱਲ ਰਹੇ ਇਸ ਕੇਸ ਬਾਰੇ ਕਿਸੇ ਤਰ੍ਹਾਂ ਦੀ ਲਿਖਤੀ ਜਾਂ ਜ਼ੁਬਾਨੀ ਕੋਈ ਟਿੱਪਣੀ ਨਹੀਂ ਕਰੇਗਾ।
ਹਾਂਜੀ, ਮੱਧ ਪ੍ਰਦੇਸ਼ ਦੇ ਮੰਤਰੀ ਵਿਜੇ ਸ਼ਾਹ ਦਾ ਮਾਮਲਾ ਵੀ ਕੁਝ ਅਜਿਹਾ ਹੀ ਹੈ। ਭਾਰਤੀ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਬਾਰੇ ਕੀਤੀ ਟਿੱਪਣੀ ਦਾ ਮੱਧ ਪ੍ਰਦੇਸ਼ ਹਾਈ ਕੋਰਟ ਨੇ ਨੋਟਿਸ ਲਿਆ ਤੇ ਵਿਜੇ ਸ਼ਾਹ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਹੁਕਮ ਦਿੱਤੇ ਸਨ।
ਮੱਧ ਪ੍ਰਦੇਸ਼ ਹਾਈ ਕੋਰਟ ਦੇ ਇਸੇ ਹੁਕਮ ਖਿਲਾਫ ਉਸਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ। ਸੁਪਰੀਮ ਕੋਰਟ ਨੇ ਮੰਤਰੀ ਵੱਲੋਂ ਕਰਨਲ ਸੋਫੀਆ ਕੁਰੈਸ਼ੀ ਖਿਲਾਫ ਕੀਤੀਆਂ ਟਿੱਪਣੀਆਂ ਲਈ ਉਸ ਦੀ ਝਾੜ-ਝੰਬ ਕੀਤੀ ਤੇ ਕਿਹਾ ਕਿ ਮੰਤਰੀ ਹੋਣ ਕਰਕੇ ਉਸ ਦਾ ਆਪਣੇ ਸ਼ਬਦਾਂ ਬਾਰੇ ਹੋਰ ਵੀ ਵੱਧ ਸੁਚੇਤ ਹੋਣਾ ਬਣਦਾ ਸੀ। ਸੁਪਰੀਮ ਕੋਰਟ ਨੇ ਇਸ ਮਾਮਲੇ ਬਾਰੇ ਵੀ ਸਿੱਟ ਕਾਇਮ ਕਰਨ ਲਈ ਕਿਹਾ, ਪਰ ਮੰਤਰੀ ਦੀ ਫੌਰੀ ਗ੍ਰਿਫਤਾਰੀ ਉੱਤੇ ਰੋਕ ਲਗਾ ਦਿੱਤੀ ਤੇ ਵਿਜੇ ਸ਼ਾਹ ਅੱਜ ਵੀ ਮੰਤਰੀ ਦੇ ਅਹੁਦੇ ਉੱਤੇ ਬਣਿਆ ਹੋਇਆ ਹੈ।
ਦੇਖੋ ਜੀ ਅੱਗੇ ਕੀ ਬਣਦਾ ਹੈ।
ਇਹ ਦੋਵੇਂ ਇੱਕੋ ਜਿਹੇ ਮਾਮਲੇ ਨੇ ਤੇ ਇਹ ਦੇਖਣ ਵਾਲਾ ਹੋਵੇਗਾ ਕਿ ਸੁਪਰੀਮ ਕੋਰਟ ਵੱਲੋਂ ਭਵਿੱਖ ਵਿੱਚ ਇਹਨਾਂ ਦੋਹਾਂ ਮਾਮਲਿਆਂ ਦੇ ਵਿੱਚ ਕੀ ਫੈਸਲਾ ਲਿਆ ਜਾਂਦਾ।
ਅਗਲੀ ਚਿੱਠੀ ਸ਼੍ਰੀ ਮੁਕਤਸਰ ਸਾਹਿਬ ਤੋਂ ਪਰਮਿੰਦਰ ਸਿੰਘ ਖੋਖਰ ਦੀ ਹੈ। ਉਹਨਾਂ ਨੂੰ ਬੂਟਾ ਸਿੰਘ ਵਾਕਫ ਦਾ ਲੇਖ ਸਫ਼ਰ ਅਜੇ ਜਾਰੀ ਚੰਗਾ ਲੱਗਿਆ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਪੰਜਾਬ ਵਿੱਚ ਝੁੱਲ ਰਹੀ ਨਸ਼ਿਆਂ ਦੀ ਹਨੇਰੀ ਦੀ ਗੱਲ ਕਰਦਾ ਹੈ।
ਨਸ਼ਿਆਂ ਕਾਰਨ ਪੰਜਾਬ ਦੇ ਹਰ ਪਿੰਡ ਸ਼ਹਿਰ 'ਚ ਰੋਜ਼ਾਨਾ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰ ਰਹੀ ਹੈ।
ਰਵਨੀਤ, ਅਸੀਂ ਆਏ ਦਿਨ ਹੀ ਅਖਬਾਰਾਂ ਦੇ ਵਿੱਚ ਨਸ਼ਿਆਂ ਕਾਰਨ ਕਿਸੇ ਨਾ ਕਿਸੇ ਦੀ ਮੌਤ ਹੋਣ ਬਾਰੇ ਖਬਰ ਪੜ੍ਹਦੇ ਹਾਂ। ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਤਾਂ ਕੀਤਾ, ਪਰ ਅਜੇ ਵੀ ਇਸ ਦਿਸ਼ਾ ਦੇ ਵਿੱਚ ਬਹੁਤ ਸਾਰੇ ਸਾਰਥਕ ਯਤਨਾਂ ਦੀ ਲੋੜ ਹੈ।
ਹਾਂਜੀ ਬਿਲਕੁਲ, ਬੂਟਾ ਸਿੰਘ ਵਾਕਫ ਹੋਰਾਂ ਨੇ ਵੀ ਆਪਣੀ ਰਚਨਾ ਦੇ ਵਿੱਚ ਨਸ਼ਿਆਂ ਦੀ ਹਨੇਰੀ ਦੀ ਗੱਲ ਕੀਤੀ ਹੈ।
ਹਾਂਜੀ।
ਉਹ ਬੱਸ ਰਾਹੀਂ ਆਪਣੀ ਨੌਕਰੀ ਦੀ ਥਾਂ ਤੇ ਜਾਂਦੇ ਸਨ ਤੇ ਜਿਵੇਂ ਕਿ ਹੁੰਦਾ ਹੈ ਕਿ ਹਰ ਰੋਜ਼ ਸਫ਼ਰ ਕਰਦੀਆਂ ਜਿਹੜੀਆਂ ਸਵਾਰੀਆਂ ਨੇ, ਉਹਨਾਂ ਦੀ ਆਪਸ 'ਚ ਸਾਂਝ ਬਣ ਜਾਂਦੀ ਹੈ, ਇੱਕ ਦੂਜੇ ਦੇ ਚਿਹਰੇ ਪਛਾਣਨ ਲੱਗ ਪਛਾਣਨ ਲੱਗ ਜਾਂਦੇ ਨੇ।
ਚਿਹਰੇ, ਹਾਂ ਬਿਲਕੁਲ, ਉਹ ਸਾਂਝ ਭਾਵੇਂ ਇੱਕ ਦੂਜੇ ਨਾਲ ਗੱਲ ਨਾ ਵੀ ਕਰੋ, ਉਹ ਚਿਹਰਿਆਂ ਦੇ ਪਛਾਣ ਦੀ ਉਹ ਇੱਕ ਤਰੀਕੇ ਦੀ ਸਾਂਝ ਹੋ ਜਾਂਦੀ ਹੈ।
ਹਾਂਜੀ ਹਾਂਜੀ, ਇਸੇ ਤਰ੍ਹਾਂ ਅੱਧਖੜ ਉਮਰ ਦੀ ਇੱਕ ਔਰਤ ਨੇ ਲੇਖਕ ਨੂੰ ਬੁਲਾਇਆ ਤੇ ਹੌਲੀ-ਹੌਲੀ ਗੱਲਾਂ ਬਾਤਾਂ ਦਾ ਸਿਲਸਿਲਾ ਤੁਰ ਪਿਆ ਤੇ ਉਹਨੇ ਦੱਸਿਆ ਕਿ ਉਹ ਫਲਾਣੇ ਪਿੰਡ ਤੋਂ ਆਈ ਹੈ ਤੇ ਆਪਣੀ ਦੁਕਾਨ ਵਾਲੇ ਪਿੰਡ ਉਤਰ ਜਾਏਗੀ।
ਉਹਦਾ ਸੀ ਕਿ ਉਹ ਲੇਖਕ ਨੂੰ ਦੱਸਦੀ ਹੈ ਕਿ ਉਹ ਦੁਕਾਨ ਚਲਾਉਂਦੀ ਹੈ।
ਹਾਂਜੀ।
ਜਦੋਂ ਦੁਕਾਨ ਦੀ ਗੱਲ ਚੱਲੀ, ਫਿਰ ਉਹ ਹੌਲੀ-ਹੌਲੀ ਦੱਸਦੀ ਹੈ ਕਿ ਇਹ ਪੰਜਾਹ ਸੱਠ ਵਰ੍ਹਿਆਂ ਤੋਂ ਉਹਨਾਂ ਦੇ ਕੋਲੇ ਦੁਕਾਨ ਹੈ ਤੇ ਪਹਿਲਾਂ ਉਹਦਾ ਸਹੁਰਾ ਚਲਾਉਂਦਾ ਸੀ, ਫਿਰ ਜਦੋਂ ਸਹੁਰੇ ਦੀ ਮੌਤ ਹੋਈ ਉਸ ਤੋਂ ਬਾਅਦ ਉਹਦਾ ਘਰ ਵਾਲਾ ਉਹ ਦੁਕਾਨ ਕਰਨ ਲੱਗਾ ਤੇ ਫਿਰ ਉਹਦੇ ਘਰ ਵਾਲੇ ਦੀ ਛੋਟੀ ਉਮਰੇ ਮੌਤ ਹੋ ਗਈ। ਉਹ ਦੱਸਦੀ ਹੈ ਕਿ ਜਿਸ ਵੇਲੇ ਉਹਦੇ ਘਰ ਵਾਲੇ ਦੀ ਮੌਤ ਹੋਈ ਉਦੋਂ ਉਹਦਾ ਜਿਹੜਾ ਪੁੱਤਰ ਸੀ ਉਹ ਅੱਲ੍ਹੜ ਉਮਰ ਦਾ ਸੀ ਤੇ ਫਿਰ ਉਹ ਕਹਿੰਦੀ ਹੈ ਕਿ ਉਸ ਤੋਂ ਬਾਅਦ ਉਹਦੇ ਪੁੱਤਰ ਨੇ ਉਹ ਦੁਕਾਨ ਸੰਭਾਲ ਲਈ। ਫਿਰ ਉਹ ਦੱਸਦੀ ਹੈ ਕਿ ਉਹਨੇ ਆਪਣੇ ਪੁੱਤਰ ਦਾ ਵਿਆਹ ਕੀਤਾ ਤੇ ਦੋ ਸਾਲਾਂ 'ਚ ਉਹਦੇ ਵਿਆਹ ਤੋਂ ਬਾਅਦ ਪੋਤਾ ਪੋਤਰੀ ਉਹਦੇ ਘਰ ਹੋਏ। ਫਿਰ ਉਹ ਦੱਸਦੀ ਹੈ ਕਿ ਕਿਸੇ ਤਰ੍ਹਾਂ ਉਸਦੇ ਪੁੱਤਰ ਨੂੰ ਜਿਹੜੀ ਹੈ ਨਸ਼ੇ ਦੀ ਲਤ ਲੱਗ ਗਈ। ਤੇ ਗੱਲ ਕਰਦੀ ਕਰਦੀ ਫਿਰ ਉਹ ਕਹਿੰਦੀ ਹੈ, ਦੇਖੋ ਤੁਸੀਂ ਉਹਦੇ 'ਚ ਮੈਂ ਤੁਹਾਨੂੰ ਕੁਛ ਫਿਕਰੇ ਉਹਦੇ ਸੁਣਾਉਂਦੀ ਹਾਂ ਕਿ ਜਦੋਂ ਵਿਆਹ ਕਰਦੀ ਹੈ ਆਪਣੇ ਪੁੱਤਰ ਦਾ, ਫਿਰ ਉਹ ਕਹਿੰਦੀ ਹੈ ਕਿ ਸ਼ੁਕਰ ਮਨਾਇਆ ਦਾਤੇ ਦਾ, ਪਰ ਡਾਢੇ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਕਹਿੰਦਿਆਂ ਉਸ ਦੀਆਂ ਅੱਖਾਂ ਭਰ ਆਈਆਂ। ਲੇਖਕ ਲਿਖਦਾ ਹੈ, ਮੈਂ ਉਹਦੀ ਵਿਥਿਆ ਜਾਣਨ ਲਈ ਉਤਾਵਲਾ ਸੀ, ਉਸ ਨੂੰ ਹੌਸਲਾ ਦਿੱਤਾ। ਅੱਖਾਂ ਪੂੰਝਦਿਆਂ ਉਸਨੇ ਗੱਲ ਸ਼ੁਰੂ ਕੀਤੀ, ਦੋ ਸਾਲ ਪਹਿਲਾਂ ਮੁੰਡਾ ਮੇਰਾ ਨਸ਼ਿਆਂ ਨੇ ਖਾ ਲਿਆ। ਬਥੇਰਾ ਸਮਝਾਇਆ ਰਿਸ਼ਤੇਦਾਰਾਂ ਨੇ, ਆਂਢ ਗੁਆਂਢ ਨੇ, ਬਥੇਰਾ ਮੈਂ ਕੁਰਲਾਈ, ਕਿਸੇ ਦੀ ਨਹੀਂ ਸੁਣੀ। ਨਸ਼ੇ ਕਰਨੋਂ ਨਹੀਂ ਹਟਿਆ, ਮਰਨਾ ਹੀ ਸੀ, ਮਰ ਗਿਆ। ਨਾ ਆਪਦੇ ਜਵਾਕਾਂ ਦਾ ਸੋਚਿਆ, ਨਾ ਬੁੱਢੀ ਠੇਰੀ ਦਾ। ਸਾਡੀ ਤਾਂ ਦੁਨੀਆ ਤਬਾਹ ਕਰ ਗਿਆ। ਜਿਊਣਾ ਥੋੜ੍ਹਾ ਕੋਈ, ਨਾਲੇ ਕਿਸੇ ਦੇ ਨਾਲ ਤਾਂ ਨਹੀਂ ਮਰਿਆ ਜਾਂਦਾ। ਉਸਨੇ ਹੌਕਾ ਭਰਿਆ ਤੇ ਲੰਮੀ ਚੁੱਪ ਧਾਰ ਲਈ। ਉਸ ਦੀ ਲੇਖਕ ਲਿਖਦਾ ਹੈ, ਉਸ ਦੀ ਦਰਦ ਕਹਾਣੀ ਸੁਣ ਕੇ ਮੈਂ ਵੀ ਸੁੰਨ ਸਾਂ। ਮੇਰੇ ਕੋਲ ਹਮਦਰਦੀ ਭਰੇ ਬੋਲਾਂ ਤੋਂ ਇਲਾਵਾ ਹੋਰ ਕੁਝ ਨਹੀਂ ਸੀ।
ਇਸ ਤੋਂ ਬਾਅਦ ਰਵਨੀਤ ਅੱਗੇ ਗੱਲ ਲਿਖਦੇ ਨੇ ਉਹ, ਬਿਪਤਾ ਮਾਰੀ ਉਹ ਔਰਤ ਆਪਣੇ ਦਰਦਾਂ ਦੀ ਪੰਡ ਮੇਰੇ ਮੂਹਰੇ ਖਿਲਾਰ ਨਮ ਅੱਖਾਂ ਨਾਲ ਬੱਸ 'ਚੋਂ ਉਤਰ ਅਗਲੇ ਪੜਾਅ ਲਈ ਰਵਾਨਾ ਹੋ ਗਈ। ਇੱਥੇ ਅਗਲਾ ਪੜਾਅ ਉਸ ਦੀ ਜ਼ਿੰਦਗੀ ਦਾ ਸੰਘਰਸ਼ ਹੈ, ਜਿਹੜਾ ਪਰਿਵਾਰ ਉਹ ਸਾਰੀ ਉਮਰ ਉਸ ਪੁੱਤਰ ਦੇ ਜਹਾਨੋਂ ਚਲੇ ਜਾਣ ਤੋਂ ਬਾਅਦ ਕਰੇਗਾ।
ਜੀ, ਤੇ ਇਹ ਸੰਘਰਸ਼ ਸਿਰਫ ਇੱਕ ਪਰਿਵਾਰ ਦਾ ਨਹੀਂ, ਨਸ਼ੇ ਦੇ ਮਾਰੇ ਹੋਰ ਲੋਕਾਂ ਦੇ ਪਰਿਵਾਰਾਂ ਦਾ ਵੀ ਸੰਘਰਸ਼ ਇਹ ਹੋਈ ਹੈ।
ਬਿਲਕੁਲ। ਰਵਨੀਤ, ਮੇਰਾ ਖਿਆਲ ਹੈ ਕਿ ਅਗਲੀ ਚਿੱਠੀ ਪੜ੍ਹਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਦਾ ਜਿਹੜਾ ਹੈਗਾ ਕਮੈਂਟ ਬਾਕਸ 'ਚ ਪ੍ਰੋਗਰਾਮ ਬਾਰੇ ਕੀਤੀਆਂ ਟਿੱਪਣੀਆਂ ਦਾ ਜ਼ਿਕਰ ਕਰੀਏ। ਸਾਡੇ ਇੱਕ ਦਰਸ਼ਕ ਨੇ ਐਸ ਕੌਰ ਤੇ ਪਾਲੀ ਇਕਬਾਲ, ਇਹਨਾਂ ਨੇ ਜੀ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਈ ਹੈ। ਸਤਿ ਸ਼੍ਰੀ ਅਕਾਲ ਬੁਲਾ ਕੇ ਇਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ ਜੀ। ਇਸ ਤੋਂ ਬਾਅਦ ਹੈ ਜੀ ਦਵਿੰਦਰਪੁਰੀ, ਉਹ ਲਿਖਦੇ ਨੇ ਜੀ ਨਾਈਸ ਕਨਵਰਸੇਸ਼ਨ। ਉਸ ਤੋਂ ਬਾਅਦ ਜੀ ਗੁਰਚਰਨ ਕਾਹਲੋਂ ਸਿਡਨੀ ਤੋਂ ਲਿਖ ਰਹੇ ਨੇ ਜੀ ਵੈਰੀ ਇੰਟਰਸਟਿੰਗ ਐਂਡ ਵੈਲਿਊਏਬਲ। ਇਸ ਤੋਂ ਬਾਅਦ ਨੇ ਜੀ ਸਾਡੇ ਜਿਹੜੇ ਦਰਸ਼ਕ ਭੋਲਾ ਸਿੰਘ ਟਿੱਬਾ, ਪ੍ਰੀਤਮ ਸਿੰਘ, ਕਾਲਾ ਸੈਣੀ, ਸੁਖਵਿੰਦਰ ਸਿੰਘ ਅਟਵਾਲ, ਤੇਜਿੰਦਰ ਚੰਡੋਕ, ਬਲਵਿੰਦਰ ਸਿੰਘ, ਅਛਰੂ ਸਿੰਘ, ਜਗਤਾਰ ਸਮਾਲਸਰ, ਸੁਖਵਿੰਦਰ ਮਾਨ, ਹਰਪ੍ਰੀਤ ਕੌਰ ਸੰਧੂ, ਸੰਜੀਵ ਕੁਮਾਰ ਸ਼ਰਮਾ, ਸੁਖਮੰਦਰ ਸਿੰਘ ਤੂਰ ਤੇ ਰਾਜੀ ਸ਼ਰਮਾ। ਇਹਨਾਂ ਨੇ ਸਾਰਿਆਂ ਨੇ ਲਿਖਿਆ ਜੀ ਪ੍ਰੋਗਰਾਮ ਬਾਰੇ ਬਹੁਤ ਵਧੀਆ, ਵਧੀਆ ਉਪਰਾਲਾ, ਵਿਚਾਰਨਯੋਗ ਪ੍ਰੋਗਰਾਮ। ਦਰਸ਼ਕੋ, ਤੁਹਾਡੇ ਇਸ ਹੁੰਗਾਰੇ ਲਈ, ਅੱਛੇ ਅਲਫਾਜ਼ 'ਚ ਕੀਤੀਆਂ ਟਿੱਪਣੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਜੀ ਸਾਡੀ ਇੱਕ ਦਰਸ਼ਕ ਅੰਮ੍ਰਿਤ ਕੌਰ ਰੰਧਾਵਾ ਨੇ ਸਾਨੂੰ ਇੱਕ ਮਸ਼ਵਰਾ ਵੀ ਦਿੱਤਾ ਹੈ ਕਿ ਇਹ ਸਾਡੇ ਪ੍ਰੋਗਰਾਮ ਦੀ ਡਿਸਕ੍ਰਿਪਸ਼ਨ ਸੰਬੰਧੀ ਹੈ।
ਜੀ ਜੀ
ਉਹ ਕਹਿੰਦੇ ਨੇ ਕਿ ਜਿਹੜੀ ਜਾਣਕਾਰੀ ਪ੍ਰੋਗਰਾਮ ਸੰਬੰਧੀ ਦਿੱਤੀ ਗਈ ਹੈ, ਉਹ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦੀ ਹੈ।
ਜੀ।
ਉਹ ਕਹਿੰਦੇ ਨੇ ਕਿ ਹੁਣ ਤੇ ਪ੍ਰੋਗਰਾਮ ਚੱਲ ਹੀ ਰਿਹਾ ਹੈ, ਇਸ ਨੂੰ ਵੀ ਅਪਡੇਟ ਕਰਨ ਦੀ ਲੋੜ ਹੈ।
ਅੰਮ੍ਰਿਤ ਜੀ, ਤੁਸੀਂ ਸਾਡਾ ਪ੍ਰੋਗਰਾਮ ਇੰਨੀ ਬਰੀਕੀ ਨਾਲ ਦੇਖਦੇ ਹੋ ਤੇ ਤੁਸੀਂ ਸਾਡੀ ਇਸ ਉਕਾਈ ਵੱਲ ਧਿਆਨ ਦਿਵਾਇਆ। ਅੱਜ ਹੀ ਅਸੀਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਗਰਾਮ ਦਾ ਜਿਹੜਾ ਵੇਰਵਾ ਉਹ ਤਬਦੀਲ ਕਰ ਲਿਆ ਤੇ ਪ੍ਰੋਗਰਾਮ ਨੂੰ ਇੰਨੀ ਬਰੀਕੀ ਤੇ ਗੌਰ ਨਾਲ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਜੀ ਇੱਕ ਹੋਰ ਪਾਠਕ ਨੇ ਕੋਟਗੁਰੂ ਬਠਿੰਡਾ ਤੋਂ ਅੰਗਰੇਜ਼ ਸਿੰਘ ਵਿੱਕੀ, ਉਹ ਲਿਖਦੇ ਨੇ, ਐਤਵਾਰ ਨੂੰ ਪ੍ਰਸਾਰਿਤ ਹੁੰਦੇ ਪ੍ਰੋਗਰਾਮ ਤੁਹਾਡੇ ਖ਼ਤ ਦਾ ਸਮਾਂ ਵਧਾਇਆ ਜਾਵੇ ਜਾਂ ਹਫ਼ਤੇ ਵਿੱਚ ਦੋ ਵਾਰ ਪੇਸ਼ ਕੀਤਾ ਜਾਵੇ।
ਜੀ ਜੀ, ਇਹਨਾਂ ਨੇ ਮੇਰੇ ਖਿਆਲ ਈਮੇਲ ਰਾਹੀਂ ਸਾਨੂੰ ਚਿੱਠੀ ਲਿਖੀ ਹੈ।
ਹਾਂਜੀ।
ਅੰਗਰੇਜ਼ ਸਿੰਘ ਜੀ, ਤੁਸੀਂ ਚਾਹੁੰਦੇ ਹੋ ਕਿ ਪ੍ਰੋਗਰਾਮ ਹਫ਼ਤੇ 'ਚ ਦੋ ਵਾਰ ਆਏ ਜਾਂ ਇਹਦਾ ਸਮਾਂ ਵਧਾਇਆ ਜਾਵੇ। ਅਸੀਂ ਇਸ ਤੇ ਗੌਰ ਕਰਾਂਗੇ, ਪਰ ਫਿਲਹਾਲ ਨੇੜੇ ਭਵਿੱਖ 'ਚ ਹਾਲੇ ਸਾਡੇ ਲਈ ਇਹ ਸੰਭਵ ਨਹੀਂ ਹੈ। ਤੁਸੀਂ ਹਫ਼ਤਾਵਾਰੀ ਦੇਖੋ ਪ੍ਰੋਗਰਾਮ ਤੇ ਇਸੇ ਤਰ੍ਹਾਂ ਸਾਨੂੰ ਪਸੰਦ ਕਰਦੇ ਰਹੋ। ਜੇ ਇਸੇ ਤਰ੍ਹਾਂ ਹੀ ਤੁਸੀਂ ਪਸੰਦ ਕਰਨਾ ਜਾਰੀ ਰੱਖੋਗੇ, ਹੋ ਸਕਦਾ ਹੈ ਕੁਝ ਸਮੇਂ ਬਾਅਦ ਅਸੀਂ ਇਸ ਨੂੰ ਦੋ ਵਾਰੀ ਕਰ ਲਈਏ ਜਾਂ ਹੋ ਸਕਦਾ ਇਹਦਾ ਸਮਾਂ ਵਧਾ ਲਈਏ।
ਪਰ ਤੁਹਾਡੀਆਂ ਭਾਵਨਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਸੋ ਜੀ, ਖਤਾਂ ਦਾ ਸਿਲਸਿਲਾ ਦਰਸ਼ਕਾਂ ਦੇ ਹੁੰਗਾਰੇ ਤੋਂ ਬਾਅਦ ਫੇਰ ਸ਼ੁਰੂ ਕਰੀਏ।
ਹਾਂਜੀ, ਪ੍ਰਿੰਸੀਪਲ ਫਕੀਰ ਸਿੰਘ ਦਸੂਹਾ ਨੇ ਨਜ਼ਰੀਆ ਪੰਨੇ ਤੇ ਛਪੇ ਡਾਕਟਰ ਜੱਜ ਸਿੰਘ ਦੇ ਲੇਖ ਨਹੀਂ ਤਾਂ ਹੁਨਰ ਮਰ ਜਾਣਾ ਸੀ ਦੀ ਗੱਲ ਕੀਤੀ ਹੈ।
ਜੀ।
ਉਹ ਕਹਿੰਦੇ ਨੇ ਕਿ ਲੇਖ ਪੜ੍ਹ ਕੇ ਪਤਾ ਲੱਗਦਾ ਹੈ ਕਿ ਹਰ ਬੱਚਾ ਜਮਾਂਦਰੂ ਨਲਾਇਕ ਨਹੀਂ ਹੁੰਦਾ। ਕੁਦਰਤ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਹੁਨਰ ਜ਼ਰੂਰ ਦਿੱਤਾ ਹੁੰਦਾ ਹੈ, ਸਿਰਫ ਉਸ ਹੁਨਰ ਨੂੰ ਪਛਾਣਨ ਦੀ ਲੋੜ ਹੁੰਦੀ ਹੈ ਤੇ ਇਸ ਹੁਨਰ ਨੂੰ ਪਛਾਣਨ ਵਿੱਚ ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ ਹੈ।
ਪ੍ਰਿੰਸੀਪਲ ਫਕੀਰ ਸਿੰਘ ਦਸੂਹਾ ਨੇ ਇਹ ਵੀ ਲਿਖਿਆ ਹੈ ਕਿ ਅਧਿਆਪਕ ਉਹ ਜੌਹਰੀ ਹੈ ਜਿਸ ਨੇ ਸਕੂਲ ਰੂਪੀ ਟੋਕਰੀ ਵਿੱਚੋਂ ਵੱਖ-ਵੱਖ ਕਿਸਮ ਦੇ ਪੱਥਰਾਂ ਵਿੱਚੋਂ ਹੀਰੇ ਲੱਭ ਕੇ ਤਰਾਸ਼ਣੇ ਹੁੰਦੇ ਹਨ। ਜੇ ਕੋਈ ਹੀਰਾ ਅਧਿਆਪਕ ਦੀ ਪਾਰਖੂ ਨਜ਼ਰ ਵਿੱਚ ਨਾ ਆ ਸਕੇ ਤਾਂ ਉਹ ਪੱਥਰ ਬਣ ਕੇ ਹੀ ਰਹਿ ਜਾਂਦਾ ਹੈ। ਅਧਿਆਪਕ ਸਮਾਜ ਲਈ ਇੱਕ ਬਹੁਤ ਵੱਡਾ ਰਹਿਨੁਮਾ ਹੁੰਦਾ ਹੈ, ਜਿਸ ਵੱਲੋਂ ਦਿੱਤੀ ਗਈ ਸਹੀ ਰਹਿਨੁਮਾਈ ਕਿਸੇ ਵਿਅਕਤੀ ਨੂੰ ਸਮਾਜ ਦਾ ਬਹੁਮੁੱਲਾ ਅੰਗ ਬਣਾ ਸਕਦੀ ਹੈ ਅਤੇ ਅਜਿਹਾ ਅਧਿਆਪਕ ਹੀ ਆਪਣੇ ਆਪ ਤੇ ਫਖਰ ਮਹਿਸੂਸ ਕਰ ਸਕਦਾ।
ਜੀ ਬਿਲਕੁਲ ਸਹੀ ਗੱਲ ਹੈ। ਸਾਡੇ ਬਹੁਤੇ ਦਰਸ਼ਕਾਂ ਨੇ ਉਹ ਫਿਲਮ ਦੇਖੀ ਹੋਵੇਗੀ ਤਾਰੇ ਜ਼ਮੀਨ ਪਰ, ਤੇ ਆਮਿਰ ਖਾਨ ਦੀ ਇਹ ਫਿਲਮ ਵੀ ਵਿਦਿਆਰਥੀ ਤੇ ਅਧਿਆਪਕ ਦੇ ਰਿਸ਼ਤੇ ਦੀ ਬਾਤ ਪਾਉਂਦੀ ਹੈ ਤੇ ਸਿਰਫ ਫਿਲਮ ਦੇ ਵਿੱਚ ਹੀ ਨਹੀਂ ਸਗੋਂ ਹਕੀਕਤ ਦੇ ਵਿੱਚ ਬਹੁਤ ਸਾਰੇ ਅਧਿਆਪਕ ਨੇ ਜੋ ਆਪਣੇ ਵਿਦਿਆਰਥੀਆਂ ਨੂੰ ਇੰਨਾ ਬਿਹਤਰ ਬਣਾ ਦਿੰਦੇ ਨੇ ਕਿ ਉਹ ਵੱਡੀਆਂ ਸਫਲਤਾਵਾਂ ਪ੍ਰਾਪਤ ਕਰਦੇ ਨੇ।
ਹੂੰ ਹੂੰ ਜੇ ਤੁਹਾਨੂੰ ਅਧਿਆਪਕ ਚੰਗਾ ਲੱਗਦਾ ਤਾਂ ਤੁਸੀਂ ਉਸ ਵਿਸ਼ੇ ਨੂੰ ਵੀ ਬੜੀ ਦਿਲਚਸਪੀ ਨਾਲ ਪੜ੍ਹਦੇ ਹੋ।
ਜੀ।
ਜੇ ਅਧਿਆਪਕ ਆਪਣੇ ਵਿਦਿਆਰਥੀ ਦੇ ਨਾਲ ਇੱਕ ਸਾਂਝ ਦਾ ਰਿਸ਼ਤਾ, ਗੱਲਬਾਤ ਦਾ ਰਿਸ਼ਤਾ ਨਹੀਂ ਬਣਾ ਸਕਦਾ ਤੇ ਉਹ ਵਿਸ਼ਾ ਹੀ ਵਿਦਿਆਰਥੀ ਨੂੰ ਚੰਗਾ ਲੱਗਣੋਂ ਹਟ ਜਾਂਦਾ ਹੈ।
ਜੀ ਬਿਲਕੁਲ।
ਹਾਂਜੀ, ਅਗਲਾ ਖਤ।
ਅਗਲਾ ਖਤ ਪਟਿਆਲਾ ਤੋਂ ਸ਼ੋਭਨਾ ਵਿਜ ਹੋਰਾਂ ਦਾ ਹੈ।
ਜੀ।
ਉਹਨਾਂ ਨੂੰ ਧਰਤੀ ਉੱਤੇ ਲੜਾਈ ਨਹੀਂ ਸਾਂਝ ਪਾਓ ਵਿੱਚ ਮਦਨਦੀਪ ਸਿੰਘ ਹੋਰਾਂ ਦੇ ਵਿਚਾਰ ਚੰਗੇ ਲੱਗੇ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਪੜ੍ਹ ਕੇ ਉਹਨਾਂ ਦੇ ਦਿਮਾਗ ਦੇ ਕੈਨਵਸ ਤੇ ਮੁਲਕ ਦੇ ਵਰਤਮਾਨ ਅਤੇ ਪੰਜਾਬ ਦੇ ਤਿੰਨ ਦਹਾਕੇ ਪਹਿਲਾਂ ਦੇ ਹਾਲਾਤ ਉਕਰਨ ਲੱਗੇ। ਉਹ ਲਿਖਦੇ ਨੇ ਕਿ ਪੇਕੇ ਸਹੁਰੇ ਦੇ ਮਿਲੇ ਜੁਲੇ ਪਰਿਵਾਰਾਂ ਤੋਂ ਹੋਣ ਕਾਰਨ ਉਹਨਾਂ ਦੇ ਮਨ ਉੱਤੇ ਧਰਮਾਂ ਦੇ ਨਾਂ ਤੇ ਹੋਣ ਵਾਲੇ ਵਿਤਕਰਿਆਂ ਦਾ ਵੱਖਰੀ ਤਰ੍ਹਾਂ ਅਸਰ ਹੁੰਦਾ ਹੈ। ਇਹ ਰਚਨਾ ਪੜ੍ਹ ਕੇ ਸ਼ੋਭਨਾ ਜੀ ਨੂੰ ਆਪਣੀ ਸਿੱਖ ਅਤੇ ਹਿੰਦੂ ਪਿਛੋਕੜ ਵਾਲੀ ਤਾਈ ਤੇ ਮਾਂ ਦਾ ਦਰਦ ਚੇਤੇ ਆ ਗਿਆ। ਉਹ ਕਹਿੰਦੇ ਨੇ ਕਿ ਪੰਜਾਬ ਦੇ ਕਾਲੇ ਦੌਰ ਵਿੱਚ ਇਹ ਦੋਵੇਂ ਬਜ਼ੁਰਗ ਔਰਤਾਂ ਆਪਸ ਵਿੱਚ ਦਰਦ ਸਾਂਝਾ ਕਰਦੀਆਂ ਤੇ ਆਖਦੀਆਂ, ਬਈ ਰੱਬ ਜਾਣੇ ਅਸੀਂ ਇਹੋ ਕੁਝ ਦੇਖਣ ਨੂੰ ਜਿਉਂਦੀਆਂ।
ਇਸ ਤੋਂ ਬਾਅਦ ਸ਼ੋਭਨਾ ਹੋਰੀ ਬਿਲਕੁਲ ਇਸ ਦਾ ਜ਼ਿਕਰ ਕਰਕੇ ਇੱਕਦਮ ਆਉਂਦੇ ਨੇ ਇਸ ਗੱਲ ਤੇ, ਅੱਜ ਮੁਲਕ ਦੇ ਲੀਡਰਾਂ ਵੱਲੋਂ ਹਿੰਦੂ ਮੁਸਲਮਾਨ ਦਾ ਰਾਗ ਅਲਾਪ ਅਤੇ ਜੰਗ ਨੂੰ ਉਕਸਾਉਣ ਵਾਲੇ ਬੋਲ ਸੁਣਦੀ ਹਾਂ ਤਾਂ ਮੈਂ ਵੀ ਇਹੋ ਸੋਚਣ ਲੱਗ ਪੈਂਦੀ ਹਾਂ ਬਈ ਰੱਬ ਜਾਣੇ ਕਿ ਅਸੀਂ ਇਹੋ ਕੁਝ ਦੇਖਣ ਨੂੰ ਜਿਉਂ ਰਹੇ ਹਾਂ। ਉਹ ਕਹਿੰਦੇ ਨੇ ਕਿ ਮਦਨਦੀਪ ਸਿੰਘ ਦਾ ਕਹਿਣਾ ਸਹੀ ਹੈ ਕਿ ਸਰਹੱਦਾਂ ਬਣਦੀਆਂ ਮਿਟਦੀਆਂ ਰਹਿੰਦੀਆਂ ਹਨ, ਪਰ ਸਾਂਝ ਬਣਾਉਣ ਵਾਲੇ ਮੁਲਕਾਂ ਦੀ ਹਮੇਸ਼ਾ ਹੋਂਦ ਬਰਕਰਾਰ ਰਹਿੰਦੀ ਹੈ। ਇਤਿਹਾਸ ਦੇ ਹਰ ਦੌਰ ਵਿੱਚ ਸਾਡੇ ਮਹਾਂਪੁਰਖ ਸਾਂਝ ਦਾ ਸੁਨੇਹਾ ਦਿੰਦੇ ਰਹੇ ਹਨ। ਕਮੀ ਸ਼ਾਇਦ ਸਾਡੀ ਸੋਚ ਵਿੱਚ ਹੀ ਰਹਿ ਗਈ ਕਿ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਅਮਲ ਵਿੱਚ ਨਹੀਂ ਲਿਆ ਸਕੇ।
ਹਾਂਜੀ, ਸਮੇਂ ਦੀ ਲੋੜ ਹੈ ਕਿ ਇਹ ਵਿਚਾਰ ਅਮਲ ਵਿੱਚ ਜ਼ਰੂਰ ਲਿਆਂਦੇ ਜਾਣ।
ਅਸਲ ਗੱਲ ਇਹ ਹੈ ਕਿ ਧਰਮ ਦੇ ਆਧਾਰ ਤੇ ਇੱਕ ਦੂਜੇ ਦੇ ਨਾਲ ਵਿਤਕਰਾ ਜਾਂ ਨਫ਼ਰਤ ਕਰਨ ਦੀ ਬਜਾਏ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਗਰੀਬੀ, ਸਿੱਖਿਆ, ਸਿਹਤ ਅਤੇ ਸਮਾਜਿਕ ਵਿਤਕਰੇ ਜਿਹੇ ਗੰਭੀਰ ਮਸਲਿਆਂ ਤੇ ਧਿਆਨ ਕੇਂਦਰਿਤ ਕਰਕੇ ਇਹਨਾਂ ਦਾ ਹੱਲ ਕੀਤਾ ਜਾਵੇ।
ਜੀ, ਇਹੋ ਸਭ ਤੋਂ ਵੱਡੇ ਮਸਲੇ ਨੇ।
ਹਾਂਜੀ, ਅਗਲੀ ਚਿੱਠੀ।
ਅਗਲੀ ਚਿੱਠੀ ਸਰਹੰਦ ਤੋਂ ਲੈਕਚਰਰ ਪੂਰਨ ਸਹਿਗਲ ਦੀ ਹੈ।
ਜੀ।
ਉਹਨਾਂ ਨੂੰ ਪ੍ਰਦੀਪ ਮੈਗਜ਼ੀਨ ਦਾ ਲੇਖ ਵਿਰਾਟ ਕੋਹਲੀ ਦੀ ਅਗਲੀ ਪਾਰੀ ਚੰਗਾ ਲੱਗਿਆ।
ਜੀ।
ਪ੍ਰਦੀਪ ਹੋਰਾਂ ਨੇ ਕੋਹਲੀ ਦੇ ਕ੍ਰਿਕਟ ਸੰਬੰਧੀ ਹਰ ਪਹਿਲੂ ਤੇ ਭਰਪੂਰ ਚਾਨਣਾ ਪਾਇਆ।
ਜੀ।
ਬੇਸ਼ੱਕ ਕੋਹਲੀ ਇੱਕ ਬੇਹੱਦ ਸਫਲ ਖਿਡਾਰੀ ਤੇ ਕਪਤਾਨ ਰਿਹਾ, ਪਰ ਸਹਿਗਲ ਹੋਰਾਂ ਨੂੰ ਲੱਗਦਾ ਹੈ ਕਿ ਉਮਰ ਹਰ ਖਿਡਾਰੀ ਦੇ ਆੜੇ ਆਉਂਦੀ ਹੈ।
ਆੜੇ ਆਉਂਦੀ। ਸਹਿਗਲ ਹੋਰੀ ਲਿਖਦੇ ਨੇ ਕਿ ਵੱਧਦੀ ਉਮਰ ਕਾਰਨ ਕਿਸੇ ਵੀ ਖਿਡਾਰੀ ਦੇ ਵਿੱਚ ਓਨੀ ਫੁਰਤੀ ਨਹੀਂ ਰਹਿੰਦੀ ਜਿੰਨੀ ਟੈਸਟ ਮੈਚ ਦੇ ਪੰਜ ਦਿਨਾਂ ਦੇ ਵਿੱਚ ਚਾਹੀਦੀ ਹੁੰਦੀ ਹੈ। ਉਹ ਕਹਿੰਦੇ ਨੇ ਕਿ ਕਿਸੇ ਵੇਲੇ ਟੈਸਟ ਮੈਚਾਂ ਵਿੱਚ ਕੋਹਲੀ ਦੀ ਐਵਰੇਜ ਜਿਹੜੀ ਪਚਵੰਜਾ ਦੇ ਨੇੜੇ ਸੀ, ਪਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੌੜਾਂ ਘੱਟ ਬਣਨ ਕਰਕੇ ਅੰਤ ਵਿੱਚ ਉਸ ਦੀ ਜਿਹੜੀ ਟੈਸਟ ਐਵਰੇਜ ਹੈ ਉਹ ਛਿਆਲੀ ਤੇ ਆ ਗਈ। ਤੇ ਇਸ ਤੋਂ ਇਲਾਵਾ ਸਪਿਨ ਗੇਂਦਬਾਜ਼ੀ ਅੱਗੇ ਵੀ ਕੋਹਲੀ ਸੰਘਰਸ਼ ਕਰਦਾ ਨਜ਼ਰ ਆਇਆ। ਸਵੀਪ ਸ਼ਾਟ ਤਾਂ ਉਸ ਕੋਲੋਂ ਬਹੁਤ ਘੱਟ ਖੇਡਿਆ ਗਿਆ। ਸਹਿਗਲ ਹੋਰਾਂ ਦਾ ਕਹਿਣਾ ਕਿ ਕੋਹਲੀ ਦਾ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਫੈਸਲਾ ਬਿਲਕੁਲ ਸਹੀ ਹੈ।
ਜੀ, ਵਿਰਾਟ ਕੋਹਲੀ ਨੇ ਸਾਰੀ ਦੁਨੀਆ ਦੇ ਵਿੱਚ ਦੇਸ਼ ਦਾ ਨਾਮ ਉੱਚਾ ਕੀਤਾ ਹੈ ਤੇ ਉਹਨਾਂ ਦੇ ਸਾਰੀ ਦੁਨੀਆ 'ਚ ਲੱਖਾਂ ਨਹੀਂ ਕਰੋੜਾਂ ਪ੍ਰਸ਼ੰਸਕ ਵੀ ਨੇ।
ਬਿਲਕੁਲ।
ਹਰ ਖਿਡਾਰੀ ਦੇ ਪ੍ਰਸ਼ੰਸਕਾਂ ਨੂੰ ਇਹੀ ਲੱਗਦਾ ਹੈ ਕਿ ਉਹਨਾਂ ਦਾ ਪਸੰਦੀਦਾ ਖਿਡਾਰੀ ਹਮੇਸ਼ਾ ਬੁਲੰਦੀਆਂ ਤੇ ਰਹੇ ਤੇ ਉਹ ਕਦੇ ਵੀ ਉਹਦੀ ਖੇਡ ਦੇ ਵਿੱਚ ਨਿਗਾਰ ਨਹੀਂ ਦੇਖਣਾ ਚਾਹੁੰਦੇ।
ਲੱਗਦਾ ਕਿ ਪੂਰਨ ਸਹਿਗਲ ਹੋਰੀ ਕੋਹਲੀ ਦੇ ਬਹੁਤ ਵੱਡੇ ਪ੍ਰਸ਼ੰਸਕ ਨੇ ਤੇ ਉਹਨਾਂ ਨੂੰ ਇਹ ਗੱਲ ਚੰਗੀ ਲੱਗੀ ਹੈ ਕਿ ਕੋਹਲੀ ਨੇ ਆਪਣੀ ਖੇਡ ਦੇ ਸਿਖਰ ਤੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। ਉਹ ਹੁੰਦਾ ਨਾ ਕਿ ਭਰਿਆ ਮੇਲਾ ਛੱਡਣਾ ਜ਼ਿਆਦਾ ਵਧੀਆ ਹੁੰਦਾ।
ਹਾਂਜੀ, ਤੇ ਭਰਿਆ ਮੇਲਾ ਛੱਡਣ ਦਾ ਜਿਗਰਾ ਕਿਸੇ ਕਿਸੇ ਦਾ ਹੀ ਹੁੰਦਾ ਤੇ ਇਸੇ ਕਰਕੇ ਵਿਰਾਟ ਕੋਹਲੀ ਨੂੰ ਕਿੰਗ ਕੋਹਲੀ ਕਹਿੰਦੇ ਨੇ।
ਦੇਖੋ ਜੀ, ਮੇਲਾ ਛੱਡਣ ਦੀ ਗੱਲ ਜਿੱਥੇ ਤੱਕ ਆਈ ਹੈ, ਭਰਿਆ ਮੇਲਾ, ਤੇ ਆਪਣਾ ਵੀ ਸਮਾਂ ਸਮਾਪਤ ਹੋ ਰਿਹਾ।
ਹਾਂਜੀ, ਅੱਜ ਪਰ ਆਪਾਂ ਨੂੰ ਜਾਣ ਤੋਂ ਪਹਿਲਾਂ ਆਪਣੇ ਦਰਸ਼ਕਾਂ ਦੇ ਨਾਮ ਸਾਂਝੇ ਕਰਨੇ ਚਾਹੀਦੇ ਨੇ ਜਿਨ੍ਹਾਂ ਨੇ ਆਪਣਾ ਪ੍ਰੋਗਰਾਮ ਲਾਈਕ ਕੀਤਾ।
ਹਾਂਜੀ ਰਵਨੀਤ, ਇਹ ਨੇ ਜੀ ਜਿਨ੍ਹਾਂ ਨੇ ਲਾਈਕ ਕੀਤਾ ਸਾਡਾ ਪ੍ਰੋਗਰਾਮ, ਇਹ ਨੇ ਜੀ ਡਾਕਟਰ ਉਪਦੇਸ਼ ਕੌਰ, ਹਰਬੰਸ ਲਾਲ ਗਰਗ, ਬਲਜੀਤ ਕੌਰ ਢਿੱਲੋਂ, ਸੋਢੀ ਛੋਕਰਾਂ ਵਾਲਾ, ਦਵਿੰਦਰ ਸਿੱਧੂ, ਬਿਕਰਮਜੀਤ ਨੂਰ, ਡਾਕਟਰ ਨਾਇਬ ਸਿੰਘ ਮੰਡੇਰ, ਪੂਰਨ ਸਹਿਗਲ, ਸੁਸ਼ੀਲ ਸ਼ਰਮਾ, ਗਗਨਦੀਪ ਸੋਂਧੀ, ਕਾਲਾ ਸੈਣੀ, ਡਾਕਟਰ ਕੰਵਰਜੀਤ ਸੇਖੋਂ, ਬੂਟਾ ਸਿੰਘ ਬੈਂਸ, ਮਨਸੂਰ ਆਲਮ, ਸੰਜੀਵ ਹਸਤਰ, ਹਰਬੰਸ ਸਿੰਘ, ਸੁਰਿੰਦਰਪਾਲ ਸਿੰਘ, ਇੰਦਰ ਕੁਮਾਰ, ਸੌਰਵ ਦੁੱਗਲ, ਸੁਖਵਿੰਦਰ ਸਿੰਘ ਢੀਂਡਸਾ, ਰਣਵੀਰ ਸਿੰਘ, ਹਰਿੰਦਰ ਸਿੰਘ, ਦਕਸ਼ ਬਰਾੜ, ਅਰੁਣ ਕੁਮਾਰ, ਰਵਿੰਦਰ ਸ਼ਰਮਾ, ਸੁਸ਼ੀਲ ਮਾਨਵ, ਰਣਜੀਤ ਲਹਿਰਾ, ਸੌਰਵ ਸ਼ਰਮਾ, ਜਗਵੰਤ ਸਿੰਘ ਮੱਲੀ, ਮਨਸਹਿਤ ਸਿੰਘ, ਦੀਪ ਸੰਧੂ, ਮੋਹਨ ਸਿੰਘ ਔਲਖ। ਦਰਸ਼ਕੋ, ਪ੍ਰੋਗਰਾਮ ਲਾਈਕ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਹਾਂਜੀ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਸਾਡਾ ਪ੍ਰੋਗਰਾਮ ਲਾਈਕ ਤੇ ਸ਼ੇਅਰ ਕਰਦੇ ਰਹੋਗੇ। ਸਾਡਾ ਫੇਸਬੁੱਕ ਪੇਜ ਫੋਲੋ ਅਤੇ ਯੂਟਿਊਬ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਨਾ।
ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੇ ਨਵੇਂ ਖਤਾਂ ਦੇ ਨਾਲ। ਬਹੁਤ-ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜੀ।